ਆ ਪਿੱਛੇ ਜੇ ਖੇਤੀ ਮੰਤਰੀ ਆਇਆ ਸੀ ਨਾ ਆਪਣੇ, ਜਿਹਨੇ ਜਾ ਕੇ ਆਖਿਆ ਵੀ ਉੱਥੇ ਹੋਇਆ ਕੱਖ ਨਹੀਂ। ਪਹਿਲਾਂ ਮੁੱਖ ਮੰਤਰੀ ਸੀ ਕਿਸੇ ਇਲਾਕੇ ਦਾ, ਹੁਣ ਉਹ ਮਿਨਿਸਟਰ ਵਿੱਚ ਕੇਂਦਰ ਵਿੱਚ ਚਲਾ ਗਿਆ, ਤੇ ਉਹਦੇ ਵੱਸ ਦੀ ਗੱਲ ਨਹੀਂ, ਕਿਉਂਕਿ ਮਾਇਆ ਦੇ ਨਾਲ ਬੰਦਾ ਅੰਨ੍ਹਾ ਹੋ ਜਾਂਦਾ ਹੈ। ਤੁਸੀਂ ਕਹੋ ਵੀ ਗਿਆਨੀ ਜੀ ਉਹਨੇ ਜਾ ਕੇ ਰਿਪੋਰਟ ਗਲਤ ਕਿਉਂ ਦਿੱਤੀ? ਉਹਨੇ ਰਿਪੋਰਟ ਗਲਤ ਤਾਂ ਦਿੱਤੀ ਵੀ ਉਹ ਅੰਨ੍ਹਾ ਹੋ ਗਿਆ ਤੇ ਉਹਨੂੰ ਦਿਸਿਆ ਕੱਖ ਨਹੀਂ। ਬਾਣੀ ਕਹਿੰਦੀ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਜਿਹੜਾ ਮਾਇਆ ਧਾਰੀ ਬੰਦਾ ਹੋਵੇ ਨਾ, ਉਹਨੂੰ ਨਾ ਕੋਈ ਗਰੀਬ ਦੀਂਹਦਾ ਤੇ ਨਾ ਉਹਨੂੰ ਗਰੀਬ ਦੀ ਗੱਲ ਸੁਣਦੀ ਜੇ। ਮੈਂ ਕਿਹਾ ਜੀ ਤੁਸੀਂ ਕਹਿੰਦੇ ਪਿਆ ਅੰਨ੍ਹਾ ਬੋਲਾ, ਮੈਂ ਤਾਂ ਮੋਟੇ ਮੋਟੇ ਡੇਲੇ ਵੇਖੇ ਨੇ। ਆ ਮੈਂ ਅਮਿਤ ਸ਼ਾਹ ਨਾ, ਇਹਦੇ ਡੇਲੇ ਵੀ ਮੈਂ ਵੇਖੇ, ਤੈਨੂੰ ਤਾਂ ਡੇਲੜ ਕਿਹਾ, ਡੇਲੜਾ। ਜੰਮੂ ਕਸ਼ਮੀਰ ਚਲਿਆ ਗਿਆ ਹੈ, ਪੰਜਾਬ ਨਹੀਂ ਆਇਆ, ਕਿਉਂਕਿ ਕਈ ਬੰਦੇ ਕਹਿੰਦੇ ਵੀ ਮੈਂ ਗੰਢੇ ਨਹੀਂ ਖਾਣੇ, ਮੈਨੂੰ ਗੰਢਿਆਂ ਨਾਲ ਅਲਰਜੀ ਹੈ। ਕੋਈ ਕਹਿੰਦਾ ਵੀ ਮੈਂ ਤੂੜੀ ਦੇ ਲਾਗੇ ਨਹੀਂ ਜਾਣਾ, ਮੈਨੂੰ ਤੂੜੀ ਨਾਲ ਅਲਰਜੀ ਹੈ। ਮੇਰੇ ਪੰਜਾਬ ਦੇ ਭਰਾਓ, ਇਹਨਾਂ ਤੇ ਝਾਕ ਨਾ ਰੱਖੋ, ਇਹਨਾਂ ਨੂੰ ਤੁਹਾਡੀ ਦਾੜ੍ਹੀ ਤੇ ਪੱਗ ਤੇ ਅਲਰਜੀ, ਪਰ ਇਹ ਭੁੱਲ ਜਾਂਦੇ ਨੇ ਇਹ ਪੱਗ ਜਿਸ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾ ਰਹੇ, ਉਹਦੇ ਪਿਓ ਨੇ ਸਾਨੂੰ ਬਣਾਈ ਹੈ। ਇਹ ਪੱਗ ਦਿੱਲੀ ਤੋਂ ਨਹੀਂ ਲਹਿਣੀ, ਕਿਉਂਕਿ ਆਪਾਂ ਦੋ ਪੱਗਾਂ ਬੰਨ੍ਹਦੇ ਆ ਨਾ, ਇਹ ਗੁਰਮੁਖੋ ਦੁਨੀਆਬਾਜ਼ੀ ਨਹੀਂ। ਦਿੱਲੀ ਸਰਕਾਰ ਉਦੋਂ ਕਹਿੰਦੀ ਸੀ, ਮੈਂ ਇਤਿਹਾਸ ਵਿੱਚ ਪੜ੍ਹਿਆ ਜੇ, ਦਸ ਦਸੰਬਰ ਨੂੰ ਇੱਕ ਹੁਕਮਨਾਮਾ ਦਿੱਲੀਓਂ ਆਉਂਦਾ ਸੀ, ਦਸ ਸਾਲ ਲਗਾਤਾਰ ਕੰਟੀਨਿਊਸਲੀ ਆਉਂਦਾ ਰਿਹਾ ਜੇ। ਕੋਈ ਗੈਰ ਬੰਦਾ, ਗੈਰ ਮੁਸਲਮਾਨ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਗੈਰ ਮੁਸਲਮਾਨ ਪੱਗ ਨਹੀਂ ਬੰਨ੍ਹ ਸਕਦਾ, ਕੋਈ ਗੈਰ ਮੁਸਲਮਾਨ ਸ਼ਸਤਰ ਨਹੀਂ ਪਹਿਨ ਸਕਦਾ। ਇਹ ਅਕਾਲ ਤਖਤ ਹੈ ਜਿਹੜਾ ਕਿਸੇ ਅੱਗੇ ਝੁਕਦਾ ਨਹੀਂ। ਕਿਉਂ? ਜਿਹੜਾ ਦਿੱਲੀ ਦਾ ਤਖਤ ਹੈ ਨਾ, ਇਹ ਤਾਂ ਗੁਰਮੁਖ ਇੱਕ ਸਰਾਂ ਵਰਗਾ ਹੈ। ਸਰਾਂ 'ਚ ਮੁਸਾਫਰ ਆਉਂਦੇ ਨੇ, ਕੋਈ ਅੱਜ ਆਇਆ ਤੇ ਕੱਲ੍ਹ ਚਲਾ ਗਿਆ, ਕੋਈ ਕੱਲ੍ਹ ਆਇਆ ਤੇ ਪਰਸੋਂ ਚਲਾ ਗਿਆ। ਇਹਦਾ ਸ਼ਾਹ ਮੁਹੰਮਦ ਨੇ ਜ਼ਿਕਰ ਕੀਤਾ, ਇਹ ਜੱਗ ਸਰਾਂ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆ ਗਏ, ਸ਼ਦਾਦ ਨਮਰੂਦ ਫਰੌਨ ਜਿਹੇ, ਦਾਵਾ ਬੰਨ੍ਹ ਖੁਦਾ ਘਾ ਗਏ। ਅਕਬਰ ਸ਼ਾਹ ਦੇ ਵਿੱਚ ਦਿੱਲੀ ਦੇ ਜੀ ਫੇਰੀ ਵਾਂਗ ਵਣਜਾਰਿਆਂ ਪਾ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜੇ ਕੂੜ ਦੇ ਕਈ ਵਜਾ ਗਏ। ਉਹ ਮੋਦੀ ਅਕਬਰ ਰਾਜੇ ਦੇ ਘਰ ਪੈਦਾ ਹੋਇਆ ਸੀ, ਅਕਬਰ ਰਾਜੇ ਦੇ ਘਰ, ਰਾਜੇ ਦਾ ਪਿਓ ਹੈ। ਮੈਂ ਕਥਾਵਾਚਕ ਬੁੱਢਾ ਹੋ ਗਿਆ, ਪਰ ਮੈਨੂੰ ਅੱਜ ਤੱਕ ਅਕਬਰ ਦੀ ਡੇਟ ਆਫ ਬਰਥ ਦਾ ਪਤਾ ਨਹੀਂ ਜੀ ਅੱਜ ਤੱਕ।